ਜਾਣਦਾ, ਮੇਰਾ 10 ਸਾਲ ਦਾ ਤੁਹਾਡੇ ਤੋਂ ਵੱਧ ਤਜੁਰਬਾ ਮੇਰਾ ਹੈ ਜੇਲ੍ਹਾਂ ਦਾ। ਮੈਂ ਤਿਹਾੜ ਤੋਂ ਕੋਈ ਨਹੀਂ।
ਬੇਸਿਕ ਰੂਲ ਤਾਂ ਫੋਲੋ ਕਰਨਾ ਪੈਂਦਾ।
10 ਬੰਦੇ ਦੇ ਹੋ ਕੀ?
ਸਰ, ਸਾਡੇ ਕੋਲ ਦੇਖੋ ਤਾਂ ਨਾਮ ਹੈ ਜੀ ਵੀ ਰੂਲਸ ਦੇ ਅਕੋਰਡਿੰਗ ਸਿਰਫ ਫੈਮਿਲੀ ਤੇ ਐਡਵੋਕੇਟਸ, ਕੋਰਟ ਆਰਡਰ ਅਸੀਂ ਸਭ ਫੋਲੋ ਕਰ ਰਹੇ ਹਾਂ, ਅਸੀਂ ਐਡਵੋਕੇਟਸ ਨੂੰ।
ਚਲੋ ਠੀਕ ਹੈ। ਵੈਸੇ ਸਿੱਖਾਂ ਦਾ ਨਹੀਂ ਦਿਖਾ ਦਿਓ।
ਹੈ ਜੀ, ਨਹੀਂ।
ਮੈਂ ਇੱਕ ਉੱਥੇ ਜੋਧਪੁਰ ਜੇਲ੍ਹ 'ਚ ਬੰਦ ਸੀਗਾ, ਉਹ ਪਰਮਿਸ਼ਨ ਲੈ ਕੇ ਜਾਣਾ ਪੈਂਦਾ ਸੀ ਸੈਂਟਰ ਸਰਕਾਰ ਤੋਂ।
ਹਾਂਜੀ।
ਮਦਰ ਮੇਰੀ ਸੀ ਕਿਤੇ ਬਾਹਰ ਨਾਲ ਬ੍ਰਦਰ ਉਹ ਕਹਿੰਦੇ ਮੁਦਰਾ। ਹਾਂਜੀ, ਤਾਂ ਫਿਰ ਉਹ ਜੋਧਪੁਰ ਜੇਲ੍ਹ ਜਿਹੜੀ ਸੀਗੀ, ਉਹਦੇ ਸੀਖਾਂ ਲੱਗੀਆਂ ਸੀ ਬਾਹਰਲੇ ਮੁਲਕਾਂ ਤੋਂ। ਉਹ ਆਂਹਦੇ ਤੁਹਾਡੇ ਬ੍ਰਦਰ ਨੂੰ ਐਂ ਕਰਕੇ ਕਰ ਦਿੰਦੇ, ਉੱਥੋਂ ਗਏ।
ਨਹੀਂ ਸਰ, ਮੈਂ ਸਰ ਬੇਨਤੀ ਇੰਨੀ ਹੈ ਵੀ ਸਾਨੂੰ ਪਤਾ ਹੈ ਨਹੀਂ ਵੀ ਇਹ ਕਿਵੇਂ ਕਰਾਇਆ, ਸਾਡੇ ਕੋਲ ਰੂਲ ਅਲਾਉ ਕਰ ਦਿੱਤੇ।
ਇਸ ਤਰ੍ਹਾਂ ਹੀ ਦਿਖਾ ਦਿਓ। ਹਾਂ ਯਾਰ, ਮੈਂ ਸਾਰੇ ਰੂਲ ਜਾਣਦਾ, ਮੇਰਾ 10 ਸਾਲ ਦਾ ਤੁਹਾਡੇ ਤੋਂ ਵੱਧ ਤਜੁਰਬਾ ਮੇਰਾ ਹੈ ਜੇਲ੍ਹਾਂ ਦਾ।
ਬਿਲਕੁਲ, ਹਾਂਜੀ।
ਹਾਂਜੀ, ਮੈਂ ਤਿਹਾੜ ਤੋਂ ਕੋਈ ਨਹੀਂ। ਹਾਂਜੀ, ਸਾਰੇ ਜਾਣਦਾ ਕਿ ਅਸਲ 'ਚ ਅਥਾਰਟੀ ਜਿਹੜੀ ਹੈ ਨਾ ਜੀ, ਉਹ ਜੇਲ੍ਹ ਅਥਾਰਟੀ ਕੋਲ ਹੈ। ਕਿਹਨੂੰ ਮਿਲਾਉਣਾ ਕਿ ਨਹੀਂ, ਕਿਹਨੂੰ ਮਿਲਾਉਣਾ।
ਬਿਲਕੁਲ ਸਰ, ਨਹੀਂ ਪਰ ਸਰ ਅਸੀਂ ਬੇਸਿਕ ਰੂਲ ਤਾਂ ਫੋਲੋ ਕਰਨਾ ਪੈਂਦਾ ਜੀ ਵੀ ਅਸੀਂ ਕੋਰਟ 'ਚ ਵੀ ਸਰ।
ਨਹੀਂ, ਬੇਸਿਕ ਰੂਲ ਦੀ ਗੱਲ ਕਰਦਾ ਮੈਂ।
ਹਾਂਜੀ ਹਾਂਜੀ।
ਜਿਹੜੀ ਪਰਮਿਸ਼ਨ ਹੈ ਨਾ, ਉਹ ਕਿਹਨੂੰ ਪਰਮਿਟ ਕਰਨਾ, ਉਹ ਜੇਲ੍ਹ ਅਥਾਰਟੀ ਕੋਲ ਹੈ, ਨਾ ਕਿ ਕਿਸੇ ਹਾਇਰ ਅਥਾਰਟੀ ਕੋਲ।
ਸਰ, ਉਹਦੇ ਵਿੱਚ ਵੀ ਨਾ ਜੀ ਫੈਮਿਲੀ ਤੇ ਐਡਵੋਕੇਟ ਹੀ ਮਿਲਾਉਂਦੇ ਜੀ ਅਸੀਂ। ਫੈਮਿਲੀ ਦੇ ਵਿੱਚ ਜਿਹੜੇ ਉਹ ਸਾਨੂੰ ਨਾਮ, ਸਾਡੇ ਕੋਲ ਨਾਮ ਵੀ ਹੈ ਨਹੀਂ, ਨਾਮ ਹੈ ਨਹੀਂ ਸਰ ਸਾਡੇ ਕੋਲ ਜਿਹੜੇ ਰਿਕੁਐਸਟ
ਤਾਂ ਮੈਂ ਵੀ ਫੈਮਿਲੀ ਜੀ ਹਾਂ।
ਪਾਰਟੀ ਵੀ ਫੈਮਿਲੀ ਹੁੰਦੀ ਹੈ।
ਨੇ। ਨਹੀਂ ਜੀ, ਐ ਨਾ ਜੀ, ਰੂਲ ਦੇ ਅਕੋਰਡਿੰਗ ਫੈਮਿਲੀ ਤੇ ਜਸਟ ਅਸੀਂ ਐਡਵੋਕੇਟਸ ਬੁਲਾ ਰਹੇ ਹਾਂ ਜੀ।
ਹਾਂ, ਚਲੋ।
ਆਪਣਾ ਜਿਹੜਾ ਵੀ ਆਉਂਦਾ ਆਪਣਾ ਰੂਲ ਦੇ ਅਕੋਰਡਿੰਗ ਸਭ ਨੂੰ ਬੁਲਾਉਂਦੇ ਆ। ਸਾਡੇ ਕੋਲ ਕਿਸੇ ਪਾਸੋਂ ਫੋਲੋ ਕਰ ਨਹੀਂ ਸਕਦੇ।
ਅੱਛਾ, ਟੋਟਲ ਤੇ ਹੀ ਹੈ, ਆਮ ਅੰਡਰ ਟ੍ਰਾਇਲ ਤੇ ਹੈ
ਹਾਂਜੀ, ਟੋਟਲ ਜੀ। ਹਾਂਜੀ, ਨਹੀਂ ਸਰ, ਜਮਾ ਸਰ ਨਹੀਂ, ਸਿਰਫ ਐਡਵੋਕੇਟਸ ਨੂੰ ਬੁਲਾਉਂਦੇ, ਜਿਹੜੇ ਐਡਵੋਕੇਟ ਤੋਂ ਬਿਨਾਂ ਫਿਰ ਅਸੀਂ ਸਿਰਫ ਨਹੀਂ, ਨਾਮ 'ਚ ਫੈਮਿਲੀ ਅਲਾਉਡ ਨਹੀਂ ਹੈ।
ਇਸੇ ਤਰੀਕੇ। ਹਾਂ, ਜਾਂ ਜਿਹੜੇ ਨਾਂ ਦਿੱਤੇ ਹੋਏ ਫੈਮਿਲੀ ਦਾ
ਸਿਰਫ ਫੈਮਿਲੀ ਜਿਹੜੀ ਕਲੋਜ਼ ਬਲੱਡ ਰਿਲੇਸ਼ਨ ਹੈ, ਉਸੇ ਤਰ੍ਹਾਂ ਫੈਮਿਲੀ 'ਚ ਵੀ ਬਲੱਡ ਰਿਲੇਸ਼ਨ।
ਬਲੱਡ, ਉਹੀ ਬਲੱਡ ਰਿਲੇਸ਼ਨ
ਨਹੀਂ,
ਖਾਲੀਆਂ ਤੋਂ
ਜੀ, ਹੁਣ ਸਾਡੇ ਕੋਲ ਹੈ ਜੀ ਬੰਦਾ ਜੀ
ਚੰਗੀ ਮਿਲਦੇ ਵੈਸੇ ਆਪਾਂ ਅੰਦਰ ਖਾਤੇ ਚੱਲੀਏ।
ਨਹੀਂ ਨਹੀਂ, ਹੁੰਦਾ ਸਭ ਜਿਵੇਂ ਹੁੰਦਾ ਸੀ ਮਿਲਾਂਗੇ, ਸਾਨੂੰ ਕੋਈ ਰੌਲਾ
ਹਾਂ ਹਾਂ, ਕੋਈ ਨਾ ਕੋਈ ਦਾ ਘਾ ਜਾ ਖੇਡ ਲਈਏ
ਨਹੀਂ ਸਰ।
ਰਲ ਮਿਲ ਕੇ।
ਇਹਦੇ ਨਾਲ ਇਹਨਾਂ ਨਾਮ ਪੈਂਦੇ ਨੇ।
ਜੀ ਬੜਾ ਕਰਦਾ ਮੈਨੂੰ ਸਰਦਾਰ ਨੂੰ, ਹੈ ਤਾਂ ਸਾਡਾ ਛੋਟਾ ਵੀਰ ਆ। ਹਾਂਜੀ, ਪਰ ਇਹੋ ਜਿਹੇ ਬੰਦੇ ਦੀ ਮੈਂ ਕਦਰ ਕਰਦਾ, ਠੀਕ ਹੈ। ਤੇ ਇਸ ਕਰਕੇ ਮੈਂ ਨਹੀਂ ਤਾਂ ਮੈਨੂੰ ਵੀ ਪਤਾ ਵੀ ਤੁਸੀਂ ਜਿਹੜੀ ਮੇਰੇ ਨਾਲ ਕਰਨੀ ਹੈ।
ਨਹੀਂ ਨਹੀਂ ਸਰ,
ਹਾਂਜੀ, ਉਹ ਮੈਨੂੰ ਪਹਿਲਾਂ ਪਤਾ ਸੀ, ਪਰ ਮੈਂ ਸਿਰਫ ਹਾਂਜੀ
ਮੈਂ ਸਪੈਸ਼ਲੀ ਤਾਂ ਹੀ ਆਇਆ ਸਰ। ਹੁਣ ਕੋਰਟ ਦੇ ਵਿੱਚ ਹੀਅਰਿੰਗ ਚੱਲ ਰਹੀ ਸੀ ਵਿੱਚ, ਮੈਂ ਉਹ ਫਿਨਿਸ਼ ਕਰਕੇ ਨਾਲ ਦੀ ਨਾਲ ਹੀ ਆ ਗਿਆ।
ਓਕੇ ਤੇ।
ਬਹੁਤ ਸ਼ੁਕਰੀਆ।
ਜੀ।
ਧੰਨਵਾਦ।